ਅੰਮ੍ਰਿਤਸਰ ਦੇ ਆਰਟੀਏ ਆਫਿਸ ਵਿੱਚ ਚੱਲ ਰਿਹਾ ਹੈ ਵੱਡਾ ਘਪਲਾ। ਲਾਇਸੈਂਸ ਹੋਲਡਰ ਭਾਵੇਂ ਕੈਨੇਡਾ ਹੋਵੇ, ਭਾਵੇਂ ਆਸਟ੍ਰੇਲੀਆ, ਮੋਟੀ ਰਕਮ ਲੈ ਕੇ ਬਣ ਜਾਂਦੇ ਹੈ ਡਰਾਈਵਿੰਗ ਲਾਇਸੈਂਸ। ਇਹ ਕਾਰਾ ਕਰਦੇ ਦੀ ਵੀਡੀਓ ਆਈ ਸਾਹਮਣੇ। ਅੰਮ੍ਰਿਤਪਾਲ ਬੱਬੂ ਨੇ ਕੀਤੇ ਵੱਡੇ ਖੁਲਾਸੇ। ਡਰਾਈਵਿੰਗ ਲਾਇਸੈਂਸ ਅੰਮ੍ਰਿਤਸਰ ਅਪਲਾਈ ਕੀਤਾ ਜਾਂਦਾ ਹੈ ਤੇ ਟਰੈਕ ਟੈਸਟ ਕਲੀਅਰ ਹੁੰਦਾ ਹੈ ਗੁਰਦਾਸਪੁਰ। ਇਸ ਸੰਬੰਧ ਵਿੱਚ ਜਦੋਂ ਗੁਰਨਾਮ ਕੁਮਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫੋਨ ਨਹੀਂ ਮਿਲਿਆ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਅੰਮ੍ਰਿਤਸਰ ਤੋਂ ਚੀਫ ਐਡੀਟਰ ਪੰਕਜ ਬੌਬੀ ਦੇ ਨਾਲ। IBN7 khabarnama, ਹਰ ਖਬਰ ਸੱਚ ਕੇ ਸਾਥ।
ਟੁੱਕੀ ਹੋਈ ਰਕਮ ਦੇ ਨਾਲ ਉਹ ਕਰ ਦੇਣਗੇ।
ਜਦ ਕਿ ਕਾਨੂੰਨ ਮੁਤਾਬਕ ਅੰਮ੍ਰਿਤਸਰ ਟੈਸਟ, ਜਿਹੜਾ ਡਰਾਈਵਿੰਗ ਟੈਸਟ ਹੈ, ਉੱਥੇ ਟੈਸਟ ਹੋਣਾ ਚਾਹੀਦਾ।
ਤੇ ਅੰਮ੍ਰਿਤਸਰ ਹੋ ਸਕਦਾ ਜਾਂ ਤਰਨਤਾਰਨ ਹੋ ਸਕਦਾ, ਇਹ ਪ੍ਰੋਵੀਜ਼ਨ ਰੱਖੀ ਗਈ ਹੈ। ਫਿਰ ਉਹ ਜਿਹੜਾ ਬੰਦਾ ਟੈਸਟ ਪਾਸ ਕਰ ਰਿਹਾ, ਉਹਦਾ ਅੰਮ੍ਰਿਤਸਰ ਨਾਲ ਕੋਈ ਲਿੰਕ ਹੀ ਨਹੀਂ ਹੈ, ਕਿਉਂਕਿ ਜਦੋਂ ਆਪਾਂ ਟੈਸਟ ਕੰਪਲੀਟ ਕਰਦੇ ਆ, ਉਹਦੇ ਉੱਤੇ ਉਸ ਬੰਦੇ ਦਾ ਨਾਮ ਵੀ ਆਉਂਦਾ ਜਿਨ੍ਹਾਂ ਨੇ ਜਿਹੜਾ ਟੈਸਟ ਹੈ ਅਪਰੂਵ ਕੀਤਾ ਹੁੰਦਾ। ਇਸ ਤਰ੍ਹਾਂ ਇੱਕ ਅਗਲਾ ਐਪਲੀਕੈਂਟ ਹੈ, ਕੋਈ ਬੱਚਾ ਹੈ ਮਾਨਸੀ, ਉਹਨੇ ਟੈਸਟ ਅਪਲਾਈ ਕੀਤਾ, ਉਹਨੂੰ PB 89 ਜਿਹੜਾ ਆ ਉਹ ਲਰਨਿੰਗ ਲਾਇਸੈਂਸ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ। ਉਹ ਫੀਸ ਪੇ ਕਰਦੇ ਆ ਤੇ ਉਹਨੂੰ ਤਰਨਤਾਰਨ ਦੀ ਇੱਕ ਬੁਕਿੰਗ ਵੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੇ ਉਹਦਾ ਜਿਹੜੀ ਅਪਾਇੰਟਮੈਂਟ ਹੈ ਟੈਸਟ ਟਰੈਕ ਦੀ, ਉਹ ਲਿੱਤੀ ਜਾਂਦੀ ਹੈ। ਪਰ ਇਹ ਫਿਰ ਚਲਾਕੀ ਮਾਰਦੇ, ਜਿਹੜਾ ਉਹਦਾ ਟੈਸਟ ਆ ਉਹ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਾਸ ਕਰਦੇ ਆ ਤੇ ਟੈਸਟ ਪਾਸ ਕਰਨ ਦੇ ਬਾਅਦ ਇੱਕ ਚਲਾਕੀ ਉਹ ਇਹ ਹੋਰ ਮਾਰਦੇ ਆ ਕਿ ਜਿਹੜਾ ਇੱਥੇ ਆਨਲਾਈਨ ਜਦੋਂ ਆਪਾਂ ਚੈੱਕ ਕਰਦੇ ਆ, ਲਿਖਿਆ ਜਾਂਦਾ ਟੈਸਟ ਕੰਡਕਟਿਡ ਬਾਏ, ਇੱਥੇ ਉਹ ਜਗ੍ਹਾ ਦਾ ਨਾਂ ਹੁੰਦਾ ਕਿ ਟੈਸਟ ਕਿੱਥੇ ਹੋਇਆ। ਇਹਨਾਂ ਨੇ ਹੁਣ ਚਲਾਕੀ ਮਾਰ ਕੇ ਉੱਥੇ ਲਿਖਣਾ ਸ਼ੁਰੂ ਕਰਤਾ ਆਟੋਮੈਟਿਕ ਡਰਾਈਵਿੰਗ ਟੈਸਟ ਟਰੈਕ। ਇਹ ਤੇ ਸਾਰੀ ਦੁਨੀਆ ਨੂੰ ਪਤਾ ਕਿ ਡਰਾਈਵਿੰਗ ਟੈਸਟ ਟਰੈਕ ਤੇ ਹੀ ਉਹਦਾ ਟੈਸਟ ਹੋਏਗਾ, ਤੁਸੀਂ ਸੜਕਾਂ ਤੇ ਥੋੜੀ ਟੈਸਟ ਲਓਗੇ ਉਹਨਾਂ ਦਾ। ਉਹਦੇ ਬਾਅਦ ਕੀ ਕਰਦੇ ਆ, ਜਦੋਂ ਇਹਦਾ ਰੋਲਾ ਪੈ ਜਾਂਦਾ, ਹੁਣ ਬੱਚੇ ਨੇ ਫੀਸ ਵੀ ਤਾਰੀ ਹੈ, ਟੈਸਟ ਵੀ ਪਾਸ ਕੀਤਾ, ਉਹਦਾ ਡਰਾਈਵਿੰਗ ਟੈਸਟ ਜਿਹੜਾ ਆ, ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ, ਉਹ ਕੈਂਸਲ ਕਰ ਦਿੱਤਾ ਜਾਂਦਾ ਵੀ ਉਹਦਾ ਲਾਇਸੈਂਸ ਜਦੋਂ ਰੋਲਾ ਪੈਣ ਤੋਂ ਬਾਅਦ ਕੈਂਸਲ, ਵੀ ਉਹਨੇ ਫੀਸ ਤਾਰੀ ਆ, ਉਹਦਾ ਕੋਈ ਲਿੰਕ ਨਹੀਂ। ਉਹ ਹੁਣ ਜਦੋਂ ਪਤਾ ਚਲਾਕੀ ਮਾਰੀ, ਚੱਲੀ ਨਹੀਂ। ਇਸੇ ਤਰੀਕੇ ਨਾਲ ਅਗਲਾ ਕੇਸ ਹੈ, ਇਹ ਐਪਲੀਕੈਂਟ ਹੈ ਹਰਨੂਰ ਕੌਰ। ਇਹਦਾ ਸਭ ਕੁਝ ਓਕੇ ਹੈ, ਲਾਇਸੈਂਸ ਬਣ ਗਿਆ, ਸਭ ਕੁਝ ਹੋ ਗਿਆ, ਟੈਸਟ ਜਿਹੜਾ ਵਾ 22 ਨਵੰਬਰ ਦਾ ਜਿਹੜਾ ਆ, ਉਹ ਇਹਨਾਂ ਨੇ ਚਲਾਕੀ ਨਾਲ ਉਹ ਵੀ ਕੀਤਾ, ਪਰ ਉਹਦੀ ਅਪਰੂਵਲ ਜਿਹੜੀ ਆ ਉਹ ਹਜੇ ਤੱਕ ਪੈਂਡਿੰਗ ਆ, ਉਹਨੂੰ ਲਾਇਸੈਂਸ ਜਿਹੜਾ ਆ ਉਹ ਜਾਰੀ ਨਹੀਂ ਕੀਤਾ ਜਾ ਰਿਹਾ। ਮੈਂ ਇਹਦੇ ਬਾਰੇ ਤਿੰਨ ਚਾਰ ਕੇਸ ਡਿਟੇਲ ਦੇ ਵਿੱਚ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਲਿਖਿਆ ਸੀਗਾ। ਇੱਥੋਂ ਇੱਕ ਅੰਮ੍ਰਿਤਸਰ ਤੋਂ ਵੀ ਨੇ ਗੌਰਵ ਸਚਦੇਵਾ, ਇਹ ਸਮਾਰਟ ਕੰਪਨੀ ਦੇ ਜਿਹੜੇ ਨੇ EMPLOYEE ਨੇ। ਇਹਨਾਂ ਕੋਲੋਂ ਜਦੋਂ ਤੁਸੀਂ ਲਾਇਸੈਂਸ ਅਪਲਾਈ ਕਰਨ ਜਾਣਾ ਤੇ ਬੰਦਾ ਨਹੀਂ ਚਾਹੀਦਾ, ਇਹ ਹਵਾ 'ਚ ਹੀ ਫੋਟੋ ਕਿਸੇ ਦੀ ਲਾ ਕੇ ਉਥੇ ਟਰੈਕ ਦੇ ਉੱਤੇ ਅਪਲੋਡ ਕਰ ਦਿੰਦੇ ਨੇ। ਮੈਂ ਕੁਝ ਇਹਨਾਂ ਨੂੰ ਟੈਸਟ ਜਿਹੜੇ ਆ ਦੱਸੇ ਆ ਵੀ ਇਹਦਾ ਮੈਨੂੰ ਇਹਦੇ ਬਾਰੇ ਜਿਹੜਾ ਇਹਨਾਂ ਨੇ ਬਿਨਾਂ ਫੋਟੋ ਤੋਂ ਜਿਹੜੇ ਆ ਉਹ ਟੈਸਟ ਕੀਤੇ ਆ। ਇਹ ਇਦਾਂ ਦੇ ਨੇ ਕਿ ਇਹਨਾਂ ਦੀ ਪਹਿਲਾਂ ਵੀ ਜਿਹੜੀ ਆ ਸ਼ਿਕਾਇਤ ਹੋ ਚੁੱਕੀ ਹੈ। ਕੁਝ ਬੰਦੇ ਨੇ ਡਿਟੇਲ ਦੇ ਵਿੱਚ ਐਸਐਸਪੀ ਵਿਜੀਲੈਂਸ ਨੂੰ ਇਹਨਾਂ ਬਾਰੇ ਲਿਖਿਆ ਸੀਗਾ।
ਕੌਣ ਸਨ ਸ਼ਿਕਾਇਤ ਕਰਨ ਵਾਲੇ?
ਇਹ ਲੁਧਿਆਣੇ ਤੋਂ ਨੇ ਕੋਈ, ਮੈਂ ਸੰਖੇਪ ਚ ਨਹੀਂ ਜਾਵਾਂਗਾ।
ਉਹਨਾਂ ਨੇ ਇਹਨਾਂ ਦੀ ਸ਼ਿਕਾਇਤ ਕਰਕੇ ਜਾਂਚ ਲਈ ਬੇਨਤੀ ਕੀਤੀ ਸੀਗੀ। ਇਹਦੇ ਵਿੱਚ ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਾਂ, ਇਹਨਾਂ ਦਾ ਜਦੋਂ ਮੈਂ ਐਗਰੀਮੈਂਟ ਚੈੱਕ ਕੀਤਾ ਕੰਪਨੀ ਦਾ ਤੇ ਸਰਕਾਰ ਦਾ, ਇਹਨਾਂ ਨੇ ਪ੍ਰੋਪਰ ਇੱਕ ਅਨੈਕਸਚਰ ਜੀ ਆ ਇਹਨਾਂ ਦਾ 8 ਨੰਬਰ ਤੇ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਟੈਸਟ ਜਿਹੜਾ ਆ ਉਹ ਕਿਸ ਤਰੀਕੇ ਨਾਲ ਲਾਇਸੈਂਸ ਉਹਨੂੰ ਜਾਰੀ ਕੀਤਾ ਜਾਏਗਾ ਸਟੈਪ ਬਾय ਸਟੈਪ, ਕਿਉਂਕਿ ਆਰਟੀਏ ਦਫ਼ਤਰ ਜਾਂ ਐਸਡੀਐਮ ਦਫ਼ਤਰ ਦੇ ਵਿੱਚ ਕਿਸੇ ਨੇ ਬਾਇਓਮੈਟ੍ਰਿਕ ਕਰਨਾ, ਕਿਸੇ ਨੇ ਡਾਕੂਮੈਂਟ ਵੈਰੀਫਿਕੇਸ਼ਨ ਕਰਨਾ, ਕਿਸੇ ਨੇ ਕੁਝ ਕਰਨਾ। ਪਰ ਹੈਰਾਨਗੀ ਦੀ ਗੱਲ ਆ ਕਿ ਜਿਹੜਾ ਲਾਇਸੈਂਸ ਨੰਬਰ ਆ ਉਹ ਜਾਂ ਤੇ ਆਰਟੀਏ ਸਾਹਿਬ ਦੇ ਸਕਦੇ ਆ ਜਾਂ ਐਸਡੀਐਮ ਸਾਹਿਬ ਦੇ ਸਕਦੇ ਆ। ਹੁਣ ਉਹਨਾਂ ਦੀ ਆਈਡੀ ਕੋਈ ਹੋਰ ਚਲਾ ਰਿਹਾ ਜਾਂ ਕੀ ਅਫਸਰ ਉਹ ਆਪ ਵੀ ਇਹਨਾਂ ਦੇ ਵਿੱਚ ਇਨਵੋਲਵ ਨੇ ਕਿ ਉਹ ਇਹਨਾਂ ਨਾਲ ਮਿਲ ਕੇ ਜਿਹੜੇ ਉਹ ਲਾਇਸੈਂਸ ਜਿਹੜੇ ਆ ਉਹ ਜਾਰੀ ਕਰ ਰਹੇ ਨੇ। ਇਹ ਜਿਹੜਾ ਘੁਟਾਲਾ ਆ, ਇਹ ਲੱਖਾਂ ਕਰੋੜਾਂ ਦਾ ਘੁਟਾਲਾ ਵਾ। ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਕਹਿੰਦੇ ਸੀਗੇ ਮੈਂ ਰੇਤਾਂ ਤੋਂ ਤੇ ਸ਼ਰਾਬ ਤੋਂ ਇੱਥੋਂ ਦਾ ਜਿਹੜਾ ਕਰਜ਼ਾ ਆ ਉਹ ਲਾਹ ਦਾਂਗੇ, ਪਰ ਉਹਨਾਂ ਨੇ ਕਰਜ਼ਾ ਹੋਰ ਲਿਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ, ਇੱਧਰ ਧਿਆਨ ਦਿਓ। ਇਹ ਜਿਹੜੀਆਂ ਚੋਰ ਮੋਹਰੀਆਂ ਤੋਂ ਜਿੰਨਾ ਲੋਕਾਂ ਨੇ ਪੈਸਾ ਕਮਾਇਆ, ਤੁਸੀਂ ਕਹਿੰਦੇ ਸੀ ਪੰਜਾਬ ਦੇ ਪੋਲੀਟੀਸ਼ੀਅਨਸ ਨੇ ਜਿਹੜਾ ਪੈਸਾ ਕਮਾਇਆ ਇਹਨਾਂ ਤੋਂ ਭਰਪਾਈ ਕਰਾਂਗੇ, ਪਰ ਜਿਹੜੇ ਪੰਜਾਬ ਦੇ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਦੀ ਤਨਖਾਹ 13-14 ਹਜ਼ਾਰ ਰੁਪਇਆ ਆ ਤੇ ਉਹ ਗੱਡੀਆਂ ਦੋ ਦੋ ਰੱਖੀ ਫਿਰਦੇ ਨੇ, ਕੋਠੀਆਂ ਬਣਾਈ ਫਿਰਦੇ ਨੇ, ਉਹ ਪੈਸਾ ਕਿੱਥੋਂ ਆਇਆ? ਉਹ ਵੀ ਤਾਂ ਪੰਜਾਬ ਦੇ ਜਿਹੜੇ ਆ ਉਹ ਕਿਤੇ ਨਾ ਕਿਤੇ ਉਹ ਲੁੱਟ ਰਹੇ ਨੇ, ਲੁੱਟ ਖਸੁੱਟ ਕੀਤੀ ਆ ਉਹਨਾਂ ਨੇ ਪੰਜਾਬ ਦੀ। ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਟਰਾਂਸਪੋਰਟ ਮਿਨਿਸਟਰ, ਉਹ ਅਪ੍ਰੈਲ ਦੇ ਵਿੱਚ ਇੱਕ ਸਟੇਟਮੈਂਟ ਦਿੰਦੇ ਨੇ ਮੀਡੀਆ ਨੂੰ ਕਿ ਇਹ ਕੰਪਨੀ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੀ, ਇਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ। ਪਰ ਉਹ ਮੰਤਰੀ ਸਾਹਿਬ ਨੂੰ ਕਿਸ ਤਰੀਕੇ ਨਾਲ ਅਪਰੋਚ ਕਰਦੇ ਨੇ ਕਿ ਉਸ ਤੋਂ ਬਾਅਦ ਮੰਤਰੀ ਸਾਹਿਬ ਜਿਹੜੇ ਨੇ ਇਸ ਬਾਰੇ ਕੋਈ ਵੀ ਜਿਹੜੀ ਆ ਉਹ ਗੱਲ ਨਹੀਂ ਕਰਦੇ। ਹਾਲਾਤ ਸਾਡੇ ਸੂਬੇ ਦੇ ਇਹ ਨੇ ਕਿ ਜਦੋਂ ਵੀ ਕੋਈ ਆਮ ਬੰਦਾ ਉੱਥੇ ਇਹਨਾਂ ਸਰਵਿਸਿਜ਼ ਵਾਸਤੇ ਆਰਟੀਏ ਦਫ਼ਤਰ ਜਾਂਦਾ, ਉਹਦੀ ਕੋਈ ਸੁਣਵਾਈ ਨਹੀਂ। ਜਿਹਦੇ ਕੋਲ ਪੈਸੇ ਹੈਗੇ ਨੇ, ਦੇਖੋ ਡਿਪਾਰਟਮੈਂਟ ਦਾ ਸੀਗਾ ਲੋਕਾਂ ਦੀ ਸੁਵਿਧਾਵਾਂ ਵਾਸਤੇ। ਜਿਹੜੇ ਬੱਚੇ ਸਾਡੇ ਕੈਨੇਡਾ ਅਮਰੀਕਾ ਨੂੰ ਜਾ ਰਹੇ ਨੇ, ਉਹ ਜਦੋਂ ਆਉਂਦੇ ਨੇ ਕਿਸੇ ਵੇਲੇ ਉਹ ਸਾਨੂੰ ਦੱਸਦੇ ਵੀ ਘਰੇ ਬੈਠੇ ਲਾਇਸੈਂਸ ਬਣ ਜਾਂਦਾ। ਸਿਸਟਮ ਤੇ ਇਸ ਕੰਪਨੀ ਦਾ ਵੀ ਇਹ ਹੋਣਾ ਚਾਹੀਦਾ, ਇਸ ਤਰੀਕੇ ਨਾਲ ਨੂੰ ਕੰਮ ਕਰਨਾ ਚਾਹੀਦਾ, ਪਰ ਇਹਨਾਂ ਦਾ ਧਿਆਨ ਲੋਕਾਂ ਦੇ ਕੰਮ ਵੱਲ ਜਾਂ ਸਰਕਾਰੀ ਕੰਮ ਵੱਲ ਨਹੀਂ, ਕਿਸ ਤਰ੍ਹਾਂ ਲੋਕਾਂ ਤੋਂ ਪੈਸੇ ਝਾੜ ਕੇ ਆਪਣੀਆਂ ਜੇਬਾਂ ਭਰਨੀਆਂ ਨੇ। ਇੱਕ ਲਾਇਸੈਂਸ ਦਾ 20 ਤੋਂ 50 ਹਜ਼ਾਰ ਤੱਕ ਦਾ ਰੇਟ ਆ, 25 ਵੀ ਲੈ ਲੈਂਦੇ, 30 ਵੀ ਲੈ ਲੈਂਦੇ, 40, ਜਿਸ ਤਰੀਕੇ ਦਾ ਬੱਚਾ ਆ, ਜਿਸ ਤਰੀਕੇ ਦੀ ਉਹ ਗੱਡੀ 'ਚ ਉਤਰਿਆ, ਜਿਸ ਤਰੀਕੇ ਦਾ ਉਹਦਾ ਨਜ਼ਰ ਆ ਰਿਹਾ, ਜਿੰਨੇ ਵੱਧ ਤੋਂ ਵੱਧ ਪੈਸੇ ਨੇ ਉਹ ਉਹਨਾਂ ਕੋਲੋਂ ਜਿਹੜੇ ਆ ਉਹ ਲੈ ਲਿੱਤੇ ਜਾਂਦੇ ਨੇ। ਇਸ ਤਰੀਕੇ ਨਾਲ ਜਿਹੜਾ ਇਹਦੀ ਜਾਂਚ ਜਿਹੜੀ ਆ ਉਹ ਮੇਰੇ ਹਿਸਾਬ ਨਾਲ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਇਹਦੀ ਉੱਚ ਪੱਧਰੀ ਜਾਂਚ ਵਿਜੀਲੈਂਸ ਤੋਂ ਕਰਵਾਈ ਜਾਣੀ ਚਾਹੀਦੀ ਹੈ। ਜਿਹੜੇ ਜਿਹੜੇ ਲੋਕ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰਕੇ ਤੋਂ ਰਿਕਵਰੀ ਕਰਨੀ ਚਾਹੀਦੀ ਕਿ ਪੰਜਾਬ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਲੁੱਟਿਆ ਆ।
ਨਹੀਂ, ਤੁਹਾਡੇ ਮੁਤਾਬਕ ਇਹਦੇ ਵਿੱਚ ਕਿੰਨੀ ਕਿੰਨੀ ਇਨਵੋਲਵਮੈਂਟ ਹੈ?
ਦੇਖੋ, ਮੈਂ ਤੇ ਸਪਸ਼ਟ ਹੀ ਕਰ ਚੁੱਕਾ। ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਇਹ ਦੱਸਿਆ ਕਿ ਆਪਰੇਟਰ ਪ੍ਰਿੰਸ ਜਿਹੜੇ ਆ ਉਹ ਸਮਾਰਟ ਚਿਪ ਦੇ ਨੇ, ਜਿਹੜੇ ਬਟਾਲੇ ਤੈਨਾਤ ਸੀਗੇ, ਹੁਣ ਅੰਮ੍ਰਿਤਸਰ ਦੇ ਵਿੱਚ ਨੇ। ਦੂਸਰਾ ਜਤਿੰਦਰ ਸਿੰਘ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਉਹ ਕਾਰਾ ਕੀਤਾ ਆ। ਉਸ ਤੋਂ ਬਾਅਦ ਇੱਕ ਮੈਂ ਵੀਡੀਓ ਜਾਰੀ ਕੀਤੀ ਸੀਗੀ ਡਾਟਾ ਐਂਟਰੀ ਆਪਰੇਟਰ ਹਰੀਰਾਮ ਤੇ ਹਰੀਓਮ ਤੇ ਕਲਰਕ ਗੁਰਨਾਮ ਕੁਮਾਰ ਦੀ, ਕਿ ਕਿਸ ਤਰ੍ਹਾਂ ਉਹ ਫੋਟੋ ਤੋਂ ਫੋਟੋ ਕਰਕੇ, ਬੰਦੇ ਦੀ ਜ਼ਰੂਰਤ ਨਹੀਂ ਆ, ਪਾਸਪੋਰਟ ਸਾਈਜ਼ ਫੋਟੋ ਤੋਂ ਫੋਟੋ ਕਰਕੇ ਲਾਇਸੈਂਸ ਜਾਰੀ ਕਰ ਦਿੱਤੇ ਜਾਣੇ। ਜੇ ਇਤਨਾ ਹੀ ਲਾਇਸੈਂਸ ਜਾਰੀ ਕਰਨੇ, ਆਮ ਲੋਕਾਂ ਦੇ ਵੀ ਕਰ ਦੋ, ਉਹਨਾਂ ਨੂੰ ਵੀ ਸਹੂਲਤ ਹੋਵੇ। ਹੁਣ ਇਹਨਾਂ ਦੇ ਟੈਸਟ ਨਹੀਂ ਹੋਏ, LMV licence ਇਹਨਾਂ ਨੂੰ ਜਾਰੀ ਕਰ ਦਿੱਤੇ ਜਾਂਦੇ ਨੇ ਕਿ ਇਹ ਬੰਦੇ ਕਾਰ ਚਲਾ ਸਕਦੇ ਨੇ। ਕੱਲ੍ਹ ਨੂੰ ਕੋਈ ਬਿਨਾਂ ਟੈਸਟ ਤੋਂ ਜਿਨ੍ਹਾਂ ਨੂੰ ਲਾਇਸੈਂਸ ਜਾਰੀ ਕੀਤੇ, ਇਹਨਾਂ ਦਾ ਚੈੱਕ ਤੇ ਕਰ ਲਓ, ਇਹਨਾਂ ਨੂੰ ਕਾਰ ਚਲਾਉਣੀ ਆਉਂਦੀ ਹੈ ਕਿ ਇਹ ਉਤਨਾ ਹੀ ਟੈਸਟ ਜਾਰੀ ਕਰਦੇ ਨੇ। ਮਸਲਾ ਇਹ ਆ ਕਿ ਇਸ ਚੀਜ਼ ਦਾ ਜਿਹੜਾ ਘੁਟਾਲਾ ਆ, ਉਹ ਪਹਿਲਾਂ ਅਕਾਲੀ ਦਲ ਦੇ ਵੇਲੇ ਤੋਂ ਚੱਲਦਾ ਆਉਂਦਾ ਹੈ, ਕਾਂਗਰਸ ਦਾ ਵੇਲਾ ਵੀ ਹੰਢਾ ਗਿਆ ਤੇ ਅੱਜ ਸਰਕਾਰ ਬਦਲੀ ਆ। ਪਰ ਇੱਥੇ ਇੱਕ ਤਾਰੀਫ ਕਰਨੀ ਬਣਦੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ 1 ਤਰੀਕ ਨੂੰ ਲੈਟਰ ਪਾਈ ਸੀਗੀ ਤੇ ਉਹਦਾ ਇੰਨੀ ਜਲਦੀ ਨਾਲ ਉਹ ਫਾਰਵਰਡ ਹੋ ਕੇ, ਮਾਰਕ ਹੋ ਕੇ ਸਾਡੇ ਡੀਸੀ ਅੰਮ੍ਰਿਤਸਰ ਨੂੰ ਤੇ ਡੀਸੀ ਗੁਰਦਾਸਪੁਰ ਨੂੰ ਉਹਨਾਂ ਨੇ ਟਾਈਮ ਬਾਉਂਡ ਇਨਕੁਆਇਰੀ ਵਾਸਤੇ ਜਿਹੜਾ ਲਿਖਿਆ ਆ, ਉਹ ਟਾਈਮ ਬਾਉਂਡ ਇਨਕੁਆਇਰੀ ਦੇ ਵਿੱਚ ਮੈਂ ਆਪਣਾ ਜਿਹੜਾ ਪੱਖ ਉੱਥੇ ਰੱਖੂੰਗਾ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੀ ਲੁੱਟ ਖਸੁੱਟ ਕੀਤੀ ਤੇ ਕਰਦੇ ਜਾ ਰਹੇ ਨੇ, ਉਹਦੇ ਬਾਰੇ ਉਹਨਾਂ ਨੂੰ ਦੱਸੂੰਗਾ ਤੇ ਇਹਨਾਂ ਉੱਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਇਹ ਸਨ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਬਬਲੂ, ਜਿਨ੍ਹਾਂ ਨੇ ਆਰਟੀਏ ਦਫ਼ਤਰ ਦੇ ਵਿੱਚ ਲਾਇਸੈਂਸ ਬਣਾਉਣ ਵਾਸਤੇ ਜੋ ਵੀ ਕਰਪਸ਼ਨ ਹੋ। IBN7 khabarnama, हर खबर सच के साथ।